ਮਹਾਰਾਜ ਸਤਿਗੁਰਾਂ ਦੇ ਪੁੱਤ ਵੀ ਰਹਿੰਦੇ ਸਨ। ਹੁਣ ਪੋਤਰੇ ਗਾਂਹ ਨਾਤੀ, ਹਾਂਜੀ, ਪੋਤਰੇ ਗਾਂਹ ਦੋਹਤਰੇ, ਪਰਿਵਾਰ ਮਹਾਰਾਜ ਉੱਥੇ ਰਹਿੰਦਾ ਸਤਿਗੁਰਾਂ ਦਾ। ਹਾਂਜੀ।
ਮੋਹਨ ਅਪਰ ਮੋਹਰੀ ਜੇਈ।
ਸਤਿਗੁਰੂ ਜੀ ਧੰਨ ਗੁਰੂ ਅਮਰਦਾਸ ਸਾਹਿਬ ਜੀ ਦੇ ਦੋ ਪੁੱਤਰ ਬਾਬਾ ਮੋਹਨ ਜੀ ਤੇ ਬਾਬਾ ਮੋਹਰੀ ਜੀ।
ਭਾ ਪਰਲੋਕ ਦੇਹ ਤਾਜ ਸੇਈ।
ਮਹਾਰਾਜ ਉਹ ਤਾਂ ਪਰਲੋਕ ਗਮਨ ਕਰ ਗਏ, ਸਰੀਰ ਤਿਆਗ ਗਏ ਨੇ। ਕਿਉਂਕਿ ਸਾਧ ਸੰਗਤ ਜੀ ਬਾਬਾ ਮੋਹਰੀ ਜੀ ਤਾਂ ਗੁਰੂ ਹਰਗੋਬਿੰਦ ਸਾਹਿਬ ਦੇ ਆਨੰਦ ਕਾਰਜ 'ਚ ਵੀ ਆਏ ਸਨ, ਕਾਫੀ ਲੰਮੀ ਉਮਰ ਹੋਈ ਹੈ। ਮਹਾਰਾਜ ਉਹ ਤਾਂ ਸਰੀਰ ਤਿਆਗ ਗਏ ਹਨ।
ਸੰਤ ਮਨੋਹਰ ਦਾਸ ਵਿਸਾਲਾ।
ਤੇ ਮਹਾਰਾਜ ਜੀ ਗੋਇੰਦਵਾਲ ਸਾਹਿਬ ਵਿੱਚ ਇੱਕ ਵੱਡਾ ਅਵਸਥਾ ਨੂੰ ਮੰਨਣ ਵਾਲਾ ਸੰਤ ਰਹਿੰਦਾ ਹੈ, ਜਿਹਦਾ ਨਾਮ ਹੈ ਸੰਤ ਮਨੋਹਰ ਦਾਸ। ਹਾਂਜੀ।
ਸੋ ਵੀ ਪਹੁੰਚਤ ਭਾ ਹਰ ਸ਼ਾਲਾ।
ਮਹਾਰਾਜ ਉਹ ਵੀ ਸਰੀਰ ਤਿਆਗ ਗਏ ਨੇ। ਸੰਤ ਮਨੋਹਰ ਦਾਸ ਜੀ ਵੀ ਸਰੀਰ ਤਿਆਗ ਗਏ ਹਨ। ਹਾਂਜੀ।
ਸੁਨ ਕੈ ਸ੍ਰੀ ਗੁਰੂ ਹਰਗੋਬਿੰਦ।
ਜਦੋਂ